ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕੁੰਦੇ ਵਾਲੀ ਸਲਵਾਰ ਹੈ ਜਿਹੜੀ, ਉਹ ਸਟਿਚਿੰਗ ਉਹਦੀ ਕਿਸ ਤਰ੍ਹਾਂ ਕਰੀਦੀ ਹੁੰਦੀ ਹੈ। ਸਟ੍ਰੇਟ ਸਲਵਾਰ ਦੀ ਤੁਹਾਨੂੰ ਪਹਿਲਾਂ ਮੈਂ ਦੱਸੀ ਹੋਈ ਹੈ, ਠੀਕ ਹੈ। ਅੱਜ ਆਪਾਂ ਕਰਾਂਗੇ ਕੁੰਦੇ ਵਾਲੀ ਸਲਵਾਰ ਦੀ ਸਟਿਚਿੰਗ ਤੇ ਕਟਿੰਗ ਦੀ ਵੀ ਵੀਡੀਓ ਪਾਈ ਹੋਈ ਹੈ ਕੁੰਦੇ ਵਾਲੀ ਸਲਵਾਰ ਦੀ, ਉਹ ਤੁਸੀਂ ਜੇ ਕਿਸੇ ਨੇ ਦੇਖਣੀ ਹੋਵੇ, ਕਟਿੰਗ ਸਿੱਖਣੀ ਹੋਵੇ ਤਾਂ ਤੁਸੀਂ ਉਹਦੀ ਸਰਚ ਕਰਕੇ ਵੀਡੀਓ ਦੇਖ ਸਕਦੇ ਹੋਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜਿਨ੍ਹਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ please ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਅੱਜ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੁੰਦੇ ਵਾਲੀ ਸਲਵਾਰ ਦੀ ਆਪਾਂ ਸਟਿਚਿੰਗ ਕਿਸ ਤਰ੍ਹਾਂ ਕਰਨੀ ਹੈ, ਧਿਆਨ ਨਾਲ ਜ਼ਰੂਰ ਦੇਖਿਓ। ਹਾਂਜੀ, ਦੇਖੋ ਆਪਣੇ ਕੋਲੇ ਇਹ ਹੈਗੇ ਹੁਣ ਕੁੰਦੇ, ਕੁੰਦੇ ਚਾਰ ਹੁੰਦੇ ਆ, ਠੀਕ ਹੈ। ਤੇ ਜਿਹੜੇ ਪੌਂਚੇ ਆਪਾਂ ਕੱਟਦੇ ਆ ਉਹ ਹੁੰਦੇ ਆ ਆਪਣੇ ਕੋਲੇ ਦੋ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਇੱਕ ਕੁੰਦਾ ਚੱਕ ਲੈਣਾ, ਇੱਕ ਕੁੰਦਾ ਚੱਕ ਲੈਣਾ, ਠੀਕ ਹੈ। ਤੇ ਇੱਕ ਆਪਣੇ ਕੋਲੇ ਹੈਗਾ ਪੌਂਚਾ। ਤੇ ਇਹਦੇ ਹੁਣ ਦੇਖੋ ਫਲਾਰ ਹੈ ਜਿਹੜੇ, ਉਹ ਇਹਨਾਂ ਫਲਾਵਰਾਂ ਦਾ ਜਿਹੜਾ ਕੋਈ ਵੀ ਚੱਕਰ ਨਹੀਂ ਹੈਗਾ, ਇਹ ਉੱਤੇ ਸਿੱਧੇ ਜਿਹੇ ਨੇ, ਠੀਕ ਹੈ। ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਹੈ। ਤੇ ਜੇ ਕੋਈ ਇਸ ਤਰ੍ਹਾਂ ਦਾ ਹੋਵੇ ਫਲਾਰ ਵੀ ਸਿੱਧੇ ਹੀ ਜਾਂਦਾ ਹੋਵੇ ਤਾਂ ਤੁਸੀਂ ਜ਼ਰੂਰ ਧਿਆਨ ਨਾਲ ਦੇਖਣਾ ਵੀ ਕਿੱਧਰ ਨੂੰ ਜਾਂਦੇ ਆ ਫਲਾਵਰ, ਤੁਸੀਂ ਉਸ ਹਿਸਾਬ ਨਾਲ ਜਿਹੜੀ ਆ ਆਪਾਂ ਸਲਵਾਰ ਦੀ ਸਟਿਚਿੰਗ ਕਰਨੀ ਹੈ, ਠੀਕ ਹੈ। ਹੁਣ ਆਪਾਂ ਦੇਖੋ ਇਹ ਹੈਗਾ ਕੁੰਦਾ ਤੇ ਇਹ ਹੈਗਾ ਪੌਂਚਾ। ਆਪਾਂ ਇਹਨਾਂ ਨੂੰ ਜਿਹੜੇ ਸਿੱਧੇ ਪਾਸੇ ਆ ਉਹਨਾਂ ਨੂੰ ਅੰਦਰ ਕਰ ਲੈਣਾ, ਠੀਕ ਹੈ। ਤੇ ਆਪਾਂ ਇਹਦੀ ਸੀਨ ਲਗਾ ਦੇਣੀ ਹੈ। ਹੁਣ ਇੱਥੇ ਇਹਨਾਂ ਨੂੰ ਜੋੜ ਲੈਣਾ ਪਹਿਲਾਂ। ਦੇਖੋ ਜੀ, ਇਹ ਹੈਗਾ ਆਪਣਾ ਕੁੰਦਾ ਤੇ ਇਹ ਹੈਗਾ ਪੌਂਚਾ। ਆਪਾਂ ਹੁਣ ਇਹ ਇੱਕ ਇੱਕ ਜੋੜ ਲਿਆ, ਠੀਕ ਹੈ। ਇੱਕ ਕੁੰਦਾ ਜੋੜ ਲਿਆ ਤੇ ਇੱਕ ਆਪਾਂ ਜੋੜ ਲਿਆ ਪੌਂਚਾ। ਹੁਣ ਦੇਖੋ ਆਪਾਂ ਇੱਧਰਲੀ ਸਾਈਡ ਕੁੰਦਾ ਜੋੜਿਆ, ਇੱਧਰਲੀ ਸਾਈਡ ਵੀ ਕੁੰਦਾ ਜੋੜਾਂਗੇ, ਠੀਕ ਹੈ। ਇਹ ਹੈਗਾ ਆਪਣਾ ਪੌਂਚਾ। ਹੁਣ ਆਪਾਂ ਇੱਕ ਕੁੰਦਾ ਹੋਰ ਲੈ ਲੈਣਾ, ਇਹ ਲੈ ਲਿਆ ਇੱਕ ਹੋਰ ਕੁੰਦਾ। ਤੇ ਹੁਣ ਇਹਨੂੰ ਦੂਜੇ ਜਿਹੜਾ ਪੌਂਚੇ ਦਾ ਦੂਜੀ ਸਾਈਡ ਹੈ ਪੌਂਚੇ ਦੀ, ਉਹਨੂੰ ਆਪਾਂ ਇਹਦੇ ਨਾਲ ਜੋੜ ਦਾਂਗੇ। ਦੋਨੋਂ ਕੁੰਦੇ ਆ ਜਿਹੜੇ ਇੱਕ ਪੌਂਚੇ ਦੇ ਨਾਲ ਜੋੜ ਦਾਂਗੇ ਆਸੇ ਪਾਸੇ ਉਹਨਾਂ ਦੇ। ਲਓ ਜੀ, ਆਪਣੇ ਹੁਣ ਦੋਨੇ ਕੁੰਦੇ ਜੁੜ ਗਏ ਨੇ ਪੌਂਚੇ ਦੇ ਨਾਲ। ਦੇਖੋ ਇਹ ਪੌਂਚਾ, ਇਹ ਕੁੰਦਾ ਤੇ ਇਹ ਕੁੰਦਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜੇ ਨੂੰ ਅਟੈਚ ਕਰ ਲੈਣਾ, ਠੀਕ ਹੈ। ਦੇਖੋ ਜੀ, ਹੁਣ ਆਪਾਂ ਇਹ ਦੋਨੇ ਪੱਲਿਆਂ ਦੇ ਜਿਹੜੇ ਪੌਂਚੇ ਆਪਾਂ ਜੋੜ ਲਏ ਨੇ, ਕੁੰਦੇ ਜੋੜ ਲਏ ਆ। ਤੇ ਹੁਣ ਇਹ ਦੇਖੋ ਆਪਣੇ ਕੋਲੇ ਆਸਣ ਇਹ ਤੇ ਇਹ ਦੂਜਾ ਆਸਣ ਇਹ ਵਾਲਾ, ਠੀਕ ਹੈ। ਹੁਣ ਆਪਾਂ ਦੋਨਾਂ ਆਸਣਾਂ ਨੂੰ ਜੋੜ ਲੈਣਾ।
ਇਸੇ ਤਰ੍ਹਾਂ ਹੀ ਦੂਜਾ ਆਸਣ ਵੀ ਜੋੜ ਲੈਣਾ ਹੁਣ। ਲਓ ਜੀ, ਹੁਣ ਆਪਾਂ ਇਹ ਦੋਨੇ ਆਸਣ ਜੋੜ ਲਏ। ਜੇ ਤੁਸੀਂ ਇਹ ਆਸਣ ਇੱਥੇ ਕਿ ਆਪਾਂ ਇੰਟਰਲੌਕ ਕਰਦੇ ਹੁੰਦੇ ਆ, ਜੇ ਤੁਸੀਂ ਗੁੰਮ ਕਰਨੇ ਚਾਹੁੰਦੇ ਆ ਤਾਂ ਉਹ ਵੀ ਆਪਾਂ ਕਰ ਸਕਦੇ ਹਾਂ, ਗੁੰਮ ਆਸਣਾਂ ਤੇ ਸੀਨ ਵੀ ਲਗਾ ਸਕਦੇ ਹਾਂ। ਉਹ ਮੈਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਦੱਸੂੰਗੀ। ਵਲ ਪਾਉਣ ਤੋਂ ਪਹਿਲਾਂ ਆਪਾਂ ਬੈਲਟ ਨੂੰ ਤਿਆਰ ਕਰ ਲੈਂਦੇ ਹਾਂ। ਇਹ ਹੈਗੀ ਆਪਣੇ ਕੋਲੇ ਬੈਲਟ, ਠੀਕ ਹੈ। ਆਪਾਂ ਜਿੰਨੀ ਆਪਾਂ ਨੂੰ ਰੈਡੀ ਬੈਲਟ ਚਾਹੀਦੀ ਹੁੰਦੀ ਹੈ, ਉਹਦੇ ਤੋਂ ਮੈਂ ਡੇਢ ਇੰਚ ਵੱਧ ਕੱਟਦੀ ਹੁੰਦੀ ਹਾਂ। ਤੇ ਹੁਣ ਦੇਖੋ ਆਪਾਂ ਜਿਹੜਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦੀ ਵੀ ਆਸਣ ਆਪਾਂ ਜਿਹੜਾ ਗੁੰਮ ਹੈ ਉਹ ਕਿਸ ਤਰ੍ਹਾਂ ਕਰ ਸਕਦੇ ਹਾਂ, ਆਪਾਂ ਇਹਦੇ ਤੇ ਇਹ ਦੱਸ ਦਿੰਦੇ ਹਾਂ, ਠੀਕ ਹੈ। ਦੇਖੋ ਆਪਣੇ ਕੋਲੇ ਹੁਣ ਇਹ ਸਿੱਧਾ ਪਾਸਾ ਹੈ, ਠੀਕ ਹੈ, ਇਹ ਕੱਪੜੇ ਦਾ। ਤੇ ਆਪਾਂ ਇੱਥੇ ਬਿਲਕੁਲ ਬਸ ਪੈਰ ਪੈਰ ਤੋਂ ਵੀ ਘੱਟ ਥਾਂ ਇੱਥੇ ਸੀਨ ਲਗਾਉਣੀ ਹੈ ਆਪਾਂ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਪੁੱਠਾ। ਇਸ ਤਰ੍ਹਾਂ ਆਪਾਂ ਇਹ ਝੋਲੀ ਤੇ ਲਗਾ ਸਕਦੇ ਹਾਂ, ਠੀਕ ਹੈ। ਤੇ ਬੈਲਟ ਤੇ ਵੀ ਤੁਸੀਂ ਲਗਾ ਸਕਦੇ ਹੋ ਇੱਕ ਸਾਈਡ ਤੋਂ ਜਿਹੜੇ ਬੈਕ ਵਾਲਾ ਹੁੰਦਾ ਹੈਗਾ ਪਾਸਾ। ਇਹ ਦੇਖੋ ਹੁਣ ਆਪਾਂ ਇੱਥੋਂ ਸਿੱਧੇ ਪਾਸੇ ਤੇ ਨਿਸ਼ਾਨ ਸਿਲਾਈ ਲਗਾ ਲਈ ਸੀ ਤੇ ਹੁਣ ਆਪਾਂ ਇਹਨੂੰ ਪੁੱਠਾ ਕਰਕੇ ਇਸ ਤਰ੍ਹਾਂ ਇਹਦੇ ਤੇ ਸੀਨ ਲਗਾ ਦੇਣੀ ਹੈ। ਲਓ ਜੀ, ਹੁਣ ਦੇਖੋ ਆਪਣੇ ਹੁਣ ਇੱਥੇ ਇੰਟਰਲੌਕ ਕਰਨ ਦੀ ਲੋੜ ਨਹੀਂ ਪੈਣੀ ਆਪਾਂ ਨੂੰ, ਠੀਕ ਹੈ। ਇਹ ਤਾਂ ਹੋ ਗਿਆ ਬੈਕ ਵਾਲਾ ਤੇ ਹੁਣ ਆਪਾਂ ਫਰੰਟ ਵਾਲਾ ਦੇਖਣਾ ਹੈ। ਪੰਜ ਇੰਚ ਦੀ ਆਪਾਂ ਬੈਲਟ ਰੈਡੀ ਕਰਨੀ ਹੈ, ਠੀਕ ਹੈ। ਸਾਢੇ ਪੰਜ ਤੇ ਨਿਸ਼ਾਨੀ ਲਗਾ ਕੇ ਉੱਥੋਂ ਤੱਕ ਸਾਢੇ ਪੰਜ ਤੱਕ ਆਪਾਂ ਸੀਨ ਹੈ ਜਿਹੜੀ ਲਗਾ ਦੇਣੀ ਹੈ, ਕਿਉਂਕਿ ਅੱਧਾ ਇੰਚ ਸੀਨਾ ਦੇ ਵਿੱਚ ਆ ਜੂਗੀ ਤੇ ਬਾਕੀ ਬੈਲਟ ਆਪਣੀ ਪੰਜ ਇੰਚ ਤਿਆਰ ਰਹਿ ਜੂਗੀ। ਹੁਣ ਦੇਖੋ ਆਪਾਂ ਇੱਥੇ ਸਾਢੇ ਪੰਜ ਲੈ ਲਈਏ, ਇੱਥੇ ਨਿਸ਼ਾਨ ਸਾਢੇ ਪੰਜ ਲਗਾ ਲਿਆ, ਠੀਕ ਹੈ। ਹੁਣ ਆਪਾਂ ਇੱਥੋਂ ਤੱਕ ਸਾਢੇ ਪੰਜ ਤੱਕ ਸੀਨ ਲਗਾਵਾਂਗੇ, ਠੀਕ ਹੈ ਜੀ। ਇਹ ਹੁਣ ਆਪਾਂ ਲਗਾਤੀ। ਹੁਣ ਜੇ ਆਪਾਂ ਇਹਦੇ ਤੇ ਵੀ ਇੰਟਰਲੌਕ ਨਹੀਂ ਕਰਨੀ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹਾਂ।
ਹੁਣ ਦੇਖੋ, ਆਪਾਂ ਜਦੋਂ ਇਹਨੂੰ ਗੁੰਮ ਕਰਨਾ ਵੀ ਮੀਨਜ਼ ਇੰਟਰਲੌਕ ਨਹੀਂ ਕਰਨਾ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ। ਦੇਖੋ, ਆਪਣੇ ਕੋਲ ਇਹ ਇਹ ਫੋਲਡਿੰਗ ਵਾਲਾ ਪਾਸਾ, ਇਹਨੂੰ ਆਪਾਂ ਹੁਣ ਇੰਨਾ ਫੋਲਡ ਕਰ ਲਾਂਗੇ। ਇਹਨੂੰ ਤਿਰਛਾ ਇਸ ਤਰ੍ਹਾਂ ਕਰਨਾ ਜਦੋਂ ਆਪਾਂ ਚਿੜੀ ਬਣਾਉਣੀ ਹੈ, ਠੀਕ ਹੈ। ਚਿੜੀ ਬਣਾਉਣੀ ਹੈ ਇਹ, ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਫਿਰ ਆਪਾਂ ਇੱਧਰ ਸੀਨ ਲਗਾ ਦਾਂਗੇ। ਜਦੋਂ ਆਪਾਂ ਇੱਧਰ ਸੀਨ ਲਗਾਵਾਂਗੇ ਤਾਂ ਜਿਹੜਾ ਇਹ ਇਹਨੂੰ ਆਪਾਂ ਨਹੁੰ ਦੇ ਨਾਲ ਇਸ ਤਰ੍ਹਾਂ ਸਿੱਧਾ ਕਰ ਲੈਣਾ, ਠੀਕ ਹੈ। ਹੁਣ ਆਪਾਂ ਇਹਨੂੰ ਇੱਧਰ ਫੋਲਡ ਕਰ ਦੇਣਾ, ਜਿਹੜਾ ਇਹ ਵਾਲਾ ਹੈ ਨਾ, ਇੰਨਾ ਆਪਾਂ ਕੱਪੜਾ ਛੱਡਿਆ ਸੀ, ਇਹਨੂੰ ਫੋਲਡ ਕਰ ਦੇਣਾ। ਦੇਖੋ, ਫਿਰ ਆਪਾਂ ਇਹਦੇ ਤੇ ਸਿਲਾਈ ਲਗਾ ਦੇਣੀ ਹੈ। ਉਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਕਰਾਂਗੇ, ਠੀਕ ਹੈ। ਇਹਨੂੰ ਫੋਲਡ ਕਰ ਲਾਂਗੇ। ਦੇਖੋ, ਐਂ ਹੋ ਗਿਆ ਨਾ ਹੁਣ ਆਪਣਾ ਇਹ। ਦੇਖੋ, ਹੁਣ ਆਪਾਂ ਨੂੰ ਇੱਥੇ ਇੰਟਰਲੌਕ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਆਪਾਂ ਇੱਥੇ ਇਸ ਤਰ੍ਹਾਂ ਨਹੀਂ ਮੋੜਦੇ ਤਾਂ ਆਪਾਂ ਨੂੰ ਇੰਟਰਲੌਕ ਕਰਨੀ ਬਹੁਤ ਔਖੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਇੰਨਾ ਕੁ ਹੀ ਕੱਪੜਾ ਹੁੰਦਾ ਹੈਗਾ ਤੇ ਉਹ ਚੰਗੀ ਤਰ੍ਹਾਂ ਇੰਟਰਲੌਕ ਨਹੀਂ ਹੁੰਦੀ। ਤਾਂ ਕਰਕੇ ਤੁਸੀਂ ਇਸ ਤਰ੍ਹਾਂ ਹੀ ਫੋਲਡ ਕਰ ਲਿਆ ਕਰੋ, ਠੀਕ ਹੈ। ਹੁਣ ਦੇਖੋ, ਆਪਾਂ ਨੂੰ ਬੈਲਟ ਦੇ ਕਿਤੇ ਵੀ ਇੰਟਰਲੌਕ ਕਰਨ ਦੀ ਲੋੜ ਨਹੀਂ ਪੈਣੀ। ਇਹ ਵੀ ਆਪਾਂ ਫੋਲਡ ਕਰ ਲਿਆ, ਠੀਕ ਹੈ। ਤੇ ਹੁਣ ਆਪਾਂ ਇਹਦਾ ਜਿਹੜਾ ਨਿੱਫ ਹੈਗਾ ਉਹ ਮੋੜਨਾ, ਠੀਕ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਰੱਖ ਕੇ ਇੰਨਾ ਇੰਨਾ ਆਪਾਂ ਫੋਲਡ ਕਰ ਦੇਣਾ। ਇਸ ਤਰ੍ਹਾਂ ਆਪਾਂ ਫੋਲਡ ਕਰ ਦਾਂਗੇ, ਠੀਕ ਹੈ। ਇਹ ਹੈਗਾ ਆਪਣੀ ਚਿੜੀ ਖੁੱਲਾ ਵਾਲਾ ਪਾਸਾ, ਠੀਕ ਹੈ। ਇੱਥੋਂ ਹੁਣ ਆਪਾਂ ਇੰਨਾ ਇੰਨਾ ਫੋਲਡ ਕਰ ਦਾਂਗੇ, ਠੀਕ ਹੈ ਜੀ। ਹੁਣ ਦੇਖੋ, ਆਪਾਂ ਦੂਜੀ ਸਾਈਡ ਤੋਂ ਇਸ ਤਰ੍ਹਾਂ ਵੀ ਫੋਲਡ ਕਰ ਲਿਆ, ਠੀਕ ਹੈ। ਇੱਥੋਂ ਆਪਾਂ ਸਿਲਾਈ ਹੈ ਜਿਹੜੀ ਸਟਾਰਟ ਕਰ ਲਾਂਗੇ।
ਜਿਹੜੀ ਬੈਲਟ ਹੈ ਉਹ ਰੈਡੀ ਹੋ ਗਈ ਹੈ ਜੀ। ਇਹ ਆਪਣੀ ਹੁਣ ਜਿਹੜੀ ਇਹਦੀ ਇੱਥੋਂ ਲੰਬਾਈ ਹੈ ਉਹ ਹੈਗੀ ਆ ਸਾਢੇ ਪੰਜ ਇੰਚ, ਤੇ ਜਿਹੜੀ ਚੌੜਾਈ ਹੈ ਉਹ ਆਪਾਂ ਜਿੰਨੀ ਰੱਖਣੀ ਹੈ ਉਨੀ ਰੱਖ ਲੈਣੀ ਹੈ। ਇਹ ਹੁਣ ਆਪਣੀ ਹੋ ਗਈ ਬੈਲਟ ਤਿਆਰ। ਤੇ ਹੁਣ ਆਪਾਂ ਪਾਵਾਂਗੇ ਬਲ। ਪਹਿਲਾਂ ਆਪਾਂ ਫਰੰਟ ਵਾਲੇ ਪਾਵਾਂਗੇ। ਇਹ ਜਿਹੜੀ ਹੈਗੀ ਹੈ, ਇਹ ਹੈਗੀ ਆਪਣੀ ਸੀਨ ਆਸਣ ਵਾਲੀ, ਠੀਕ ਹੈ। ਤੇ ਮੈਂ ਇੱਥੋਂ ਬਲ ਚੱਕਿਆ, ਇੱਥੋਂ ਦੇਖੋ ਆਪਣੀ ਇਹ ਮਸ਼ੀਨ ਹੈ ਨਾ ਜਿਹੜੀ, ਇੱਥੋਂ ਮੈਂ ਰੱਖ ਲੈਣੀ ਹੁੰਦੀ ਹਾਂ ਨਿਸ਼ਾਨ ਇਹਦਾ। ਇੱਥੇ ਚੱਕ ਕੇ ਤੁਸੀਂ ਇੱਥੋਂ ਡਿਸਟੈਂਸ ਹੈ ਜਿਹੜਾ ਉਹ ਤੁਸੀਂ ਦੇਖਣਾ ਕਿੰਨਾ ਰੱਖਣਾ। ਤੁਸੀਂ ਇੱਥੋਂ ਇੱਕ ਇੰਚ ਵੀ ਰੱਖ ਸਕਦੇ ਹੋ, ਡੇਢ ਇੰਚ ਵੀ ਰੱਖ ਸਕਦੇ ਹੋ, ਠੀਕ ਹੈ। ਤੇ ਮੈਂ ਇੱਥੋਂ ਅੱਧਾ ਇੰਚ ਰੱਖਿਆ ਕਿਉਂਕਿ ਇਹ ਹੈਗੀ ਹੈ ਕੁੰਦੇ ਵਾਲੀ ਸਲਵਾਰ ਤੇ ਆਪਣੇ ਵਲ ਜ਼ਿਆਦਾ ਹੁੰਦੇ ਆ ਕੁੰਦੇ ਵਾਲੀ ਸਲਵਾਰ ਦੇ। ਸਟ੍ਰੇਟ ਸਲਵਾਰ ਦੇ ਤੁਸੀਂ ਡੇਢ ਇੰਚ ਰੱਖ ਸਕਦੇ ਹੋ ਇਹਦਾ ਡਿਸਟੈਂਸ। ਹੁਣ ਆਪਾਂ ਸਾਰੇ ਵਲ ਹੈ ਜਿਹੜੇ ਉਹ ਇੱਥੋਂ ਚੱਕ ਕੇ ਹੀ ਪਾਵਾਂਗੇ। ਕੋਈ ਵਲ ਇਹੋ ਜਿਹਾ ਹੁੰਦਾ ਵੀ ਜਿੱਥੇ ਕੋਈ ਵੱਧ ਘੱਟ ਹੋ ਜੇ ਥੋੜ੍ਹਾ ਬਹੁਤ, ਤਾਂ ਉਹ ਆਪਾਂ ਕਰ ਲੈਂਦੇ ਹੁੰਦੇ ਇੰਨਾ ਕੁ ਤਾਂ, ਠੀਕ ਹੈ। ਹੁਣ ਆਪਾਂ ਸਾਰੇ ਵਲ ਇੱਥੋਂ ਇਸ ਤਰ੍ਹਾਂ ਹੀ ਪਾਈ ਜਾਣੇ ਆ। ਤੇ ਜਿਹੜੀ ਆ ਬਲਾਂ ਦੀ ਬਲਾਂ ਵਾਲਾ ਡਿਸਟੈਂਸ ਹੈ, ਇਹ ਇੱਕ ਬਰਾਬਰ ਪਾਉਣਾ ਹੈ, ਠੀਕ ਹੈ। ਕਿਉਂਕਿ ਜੇ ਆਪਾਂ ਕੋਈ ਦੂਰ ਪਾਤਾ, ਕੋਈ ਨੇੜੇ ਪਾਤਾ, ਤਾਂ ਇਹ ਜਿਹੜੇ ਉਹ ਸੋਹਣੇ ਨਹੀਂ ਲੱਗਦੇ। ਤਾਂ ਕਰਕੇ ਆਪਾਂ ਜਿਹੜਾ ਇਹਦਾ ਡਿਸਟੈਂਸ ਆ, ਤੁਸੀਂ ਭੁਆਂ ਦੀ ਤਾਂ ਘੱਟ ਰੱਖਣਾ ਘੱਟ ਰੱਖ ਲਓ, ਜ਼ਿਆਦਾ ਰੱਖਣਾ ਜ਼ਿਆਦਾ ਰੱਖ ਲਓ, ਉਹ ਤੁਸੀਂ ਪਹਿਲੇ ਵਲ 'ਚ ਰੱਖ ਸਕਦੇ ਹੋ। ਤੇ ਬਾਕੀ ਸਾਰੇ ਵਲ ਆਪਾਂ ਉਸੇ ਤਰ੍ਹਾਂ ਹੀ ਪਾਵਾਂਗੇ। ਇੱਕ ਤੁਸੀਂ ਇਹਦਾ ਜ਼ਰੂਰ ਧਿਆਨ ਰੱਖਿਆ ਕਰੋ, ਜਦੋਂ ਇਹ ਆਪਣੀ ਸੀਣ ਆ ਜਾਂਦੀ ਹੈ ਕੁੰਦੇ ਤੇ ਪੌਂਚੇ ਵਾਲੀ, ਠੀਕ ਹੈ। ਇਹਦੇ ਤੋਂ ਜੇ ਆਪਣੀ ਸੀਣ ਹੁਣ ਇੱਥੇ ਆ ਗਈ, ਦੇਖੋ ਮੈਂ ਇੱਥੋਂ ਸਾਰੇ ਵਲ ਪਾਈ ਜਾਂਦੀ ਹਾਂ, ਜੇ ਇਹ ਇੱਥੇ ਆ ਗਈ ਤਾਂ ਆਪਾਂ ਇੱਥੇ ਆਹ ਵਾਲੀ ਸੀਣ ਇੱਧਰ ਨਹੀਂ ਕਰਨੀ, ਇਹਨੂੰ ਆਪਾਂ ਅੰਦਰ ਹੀ ਰੱਖਾਂਗੇ। ਦੇਖੋ ਹੁਣ ਇਹ ਵੈਸੇ ਤਾਂ ਮੇਰੀ ਸੀਣ ਹੈ ਜਿਹੜੀ ਸਾਈਡ ਤੇ ਆ ਰਹੀ ਹੈ, ਇੱਥੋਂ ਮੈਂ ਹੁਣ ਚੱਕ ਲੂੰਗੀ ਤੇ ਇੱਥੇ ਇਹ ਬਿਲਕੁਲ ਉਹ ਸੀਨ ਤੇ ਆਪਾਂ ਵਲ ਨਹੀਂ ਪਾਉਣਾ ਜਿਹੜੀ ਸੀਣ ਆਪਾਂ ਲਗਾਈ ਹੋਈ ਹੈ। ਇੱਕ ਗੱਲ ਦਾ ਹੋਰ ਧਿਆਨ ਦੇਖਣਾ ਰੱਖਣਾ, ਦੇਖੋ ਜਦੋਂ ਆਪਾਂ ਕਟਿੰਗ ਕਰਦੇ ਹਾਂ ਤਾਂ ਆਪਾਂ ਕੱਟ ਲਗਾ ਲੈਂਦੇ ਹਾਂ ਜਦੋਂ ਆਪਾਂ ਪੌਂਚੇ ਦਾ ਸੈਂਟਰ ਹੁੰਦਾ ਹੈਗਾ, ਠੀਕ ਹੈ। ਜਿਹੜੀ ਆਪਾਂ ਸੈਂਟਰ ਵਾਲੀ ਆਪਣੀ ਸੀ ਆਹ ਹੁੰਦੀ ਹੈ, ਕਰੀਜ ਹੁੰਦੀ ਹੈ, ਉਹ ਹੁਣ ਦੇਖੋ ਆਹ ਵਾਲਾ ਕੱਟ ਆ ਗਿਆ, ਠੀਕ ਹੈ। ਹੁਣ ਜੇ ਇਹ ਕੱਟ ਇਹ ਇੱਥੇ ਹੁੰਦਾ ਜਾਂ ਪਿੱਛੇ ਹੁੰਦਾ, ਪਰ ਉਹ ਉਹ ਆਪਾਂ ਉੱਥੋਂ ਹੀ ਚੱਕਣਾ ਹੈ ਕਿਉਂਕਿ ਇਹ ਜਿਹੜਾ ਸੈਂਟਰ ਦੇ ਵਿੱਚ ਹੀ ਆਉਣਾ ਹੁੰਦਾ ਹੈਗਾ। ਇਹਨੂੰ ਆਪਾਂ ਹੁਣ ਇੱਥੇ ਚੱਕ ਕੇ, ਕਿਉਂਕਿ ਇਹ ਤਾਂ ਹੁਣ ਦੇਖੋ ਬਿਲਕੁਲ ਬਰਾਬਰ ਆ ਗਿਆ, ਤਾਂ ਕਰਕੇ ਜੇ ਇੱਥੇ ਵੀ ਆਇਆ ਹੁੰਦਾ ਤਾਂ ਮੈਂ ਇਹ ਵਲ ਜਿਹੜਾ ਇੱਥੋਂ ਹੀ ਚੱਕਣਾ ਸੀ, ਠੀਕ ਹੈ। ਇਹ ਵਲ ਹੁਣ ਆਪਾਂ ਇੱਥੋਂ ਚੱਕਾਂਗੇ।
ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ, ਕਿਉਂਕਿ ਜਿਹੜੀ ਕਰੀਜ ਹੈ ਉਹ ਆਪਣੀ ਸੈਂਟਰ ਵਾਲੇ ਬਲ ਦੀ ਹੀ ਪੈਂਦੀ ਹੁੰਦੀ ਹੈ। ਤੁਸੀਂ ਪਹਿਲਾਂ ਕੱਟ ਲਗਾ ਸਕਦੇ ਹੋ। ਹਾਂਜੀ, ਹੁਣ ਆਪਾਂ ਇੰਨੇ ਕੁ ਬਲ ਪਾ ਲਏ ਨੇ, ਠੀਕ ਹੈ। ਤੇ ਆਪਾਂ ਬੈਲਟ ਆਪਣੀ ਹੈਗੀ ਹੈ ਸਾਢੇ ਚੌਵੀ, ਆਪਾਂ ਦੇਖ ਲੈਣਾ। ਤੇ ਜਿਹੜਾ ਹੈਗਾ ਬੈਕ ਵਾਲਾ, ਪਹਿਲਾਂ ਤੁਸੀਂ ਇਹ ਦੇਖੋ ਬੈਕ ਵਾਲਾ ਹੈ ਨਾ ਜਿਹੜਾ, ਇੱਥੋਂ ਆਪਾਂ ਛੇ ਇੰਚ ਛੱਡ ਦੇਣਾ ਬਲ ਪਾਉਣ ਵਾਸਤੇ, ਠੀਕ ਹੈ। ਇੱਥੋਂ ਆਪਾਂ ਛੇ ਇੰਚ ਲੈ ਲੈਣਾ, ਇੱਥੋਂ ਤੱਕ ਆਪਾਂ ਮਿਣਨਾ, ਇੱਥੋਂ ਫਰੰਟ ਵਾਲਾ ਇੱਥੋਂ ਆਪਾਂ ਮਿਣਨਾ ਵੀ ਆਪਣੇ ਕੋਲੇ ਸਾਢੇ ਚੌਵੀ ਰੈਡੀ ਹੈਗਾ ਕਿ ਨਹੀਂ ਹੈਗਾ। ਬਸ ਆਪਾਂ ਇੱਥੋਂ ਹੀ ਮਿਣ ਲੈਣਾ ਤਾਂ ਕਿ ਆਪਾਂ ਨੂੰ ਬਲ ਦੇੜਨ ਦੀ ਜਾਂ ਹੋਰ ਪਾਉਣ ਦੀ ਲੋੜ ਨਾ ਪਵੇ। ਦੇਖੋ ਇਸ ਤਰ੍ਹਾਂ ਆਪਾਂ ਆ ਦੇਖੋ ਹੁਣ ਆਪਣੇ ਕੋਲੇ ਪੂਰਾ ਆਉਂਦਾ ਸਾਢੇ ਚੌਵੀ ਇੱਥੇ, ਠੀਕ ਹੈ। ਜਿਹੜਾ ਆਪਾਂ ਛੇ ਇੰਚ ਤੇ ਇੱਥੇ ਨਿਸ਼ਾਨ ਲਗਾਇਆ ਸੀ, ਆਹ ਵਾਲਾ ਨਿਸ਼ਾਨ ਲਗਾਇਆ ਸੀ, ਸਾਢੇ ਚੌਵੀ ਆਉਂਦਾ ਹੈਗਾ। ਤੇ ਆਪਣੇ ਹੁਣ ਇੰਨੇ ਹੀ ਬਲ ਪੈਣਗੇ, ਇੰਨੇ ਹੀ ਹੁਣ ਆਪਾਂ ਦੂਜੀ ਸਾਈਡ ਪਾਵਾਂਗੇ। ਇਹਨੂੰ ਆਪਾਂ ਪੱਕਾ ਕਰ ਲੈਂਦੇ ਹਾਂ ਬਲ ਨੂੰ। ਤੁਹਾਨੂੰ ਦੱਸਦੇ ਹਾਂ ਵੀ ਆਪਾਂ ਟੋਟਲ ਕਿੰਨੇ ਬਲ ਪਾਏ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਆਪਣੇ ਬਾਰਾਂ ਬਲ ਹੈ ਤੇ ਬਾਰਾਂ ਹੀ ਆਪਾਂ ਦੂਜੀ ਸਾਈਡ ਪਾਵਾਂਗੇ। ਹੁਣ ਇਸ ਤਰ੍ਹਾਂ ਹੀ ਹੁਣ ਆਪਾਂ ਇੱਧਰ ਪਾ ਲਾਂਗੇ। ਜੇ ਤੁਸੀਂ ਇਸ ਤਰ੍ਹਾਂ ਪਾਉਂਗੇ ਨਾ ਬਲ, ਆਪਾਂ ਨੂੰ ਵੀ ਕਦੇ ਵੀ ਉਹ ਨਹੀਂ ਹੋਣਾ ਵੀ ਆਪਾਂ ਇੱਕ ਬਲ ਦੇੜਤਾ ਜਾਂ ਦੋ ਬਲ ਦੇੜਤੇ ਜਾਂ ਪਾ ਲਈ ਵੱਧ, ਹਨਾ। ਇਸ ਤਰ੍ਹਾਂ ਤੁਸੀਂ ਪਹਿਲਾਂ ਮਿਣ ਲਿਆ ਕਰੋ ਬੈਲਟ ਨੂੰ। ਹੁਣ ਉਸੇ ਤਰ੍ਹਾਂ ਹੀ ਆਪਾਂ ਇੱਥੋਂ ਚੱਕ ਕੇ ਉਹਨਾਂ ਉਹਨਾਂ ਡਿਸਟੈਂਸ ਦੇ ਕੇ ਆਪਾਂ ਇਹ ਬਾਰਾਂ ਬਲ ਪਾ ਲੈਣੇ ਆ। ਹੁਣ ਆਪਾਂ ਗਿਣ ਲੈਣੇ ਕਿੰਨੇ ਬਲ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਬਾਰਾਂ ਬਲ ਪੈ ਗਏ ਨੇ, ਠੀਕ ਹੈ। ਲਓ ਜੀ, ਇਹਨੂੰ ਪੱਕਾ ਕਰ ਲੈਂਦੇ ਆ ਇਹ ਵਾਲੇ ਬਲ ਨੂੰ।
ਤੇ ਹੁਣ ਆਪਾਂ ਪਾਉਣੇ ਆ ਬੈਕ ਵਾਲਾ ਬਲ, ਠੀਕ ਹੈ। ਬੈਕ ਦੇ ਦੋ ਬਲ ਪੈਂਦੇ ਆ। ਤੁਸੀਂ ਇੱਥੋਂ ਛੇ ਇੰਚ ਤੇ ਨਿਸ਼ਾਨੀ ਲਗਾ ਲੈਣੀ ਹੈ ਇੱਥੇ, ਠੀਕ ਹੈ। ਇੱਧਰ ਵੀ ਛੇ ਇੰਚ ਤੇ। ਤੇ ਹੁਣ ਤੁਸੀਂ ਦੇਖੋ ਇਹ ਆਹ ਵਾਲਾ ਜਿੱਥੇ ਆਪਾਂ ਨਿਸ਼ਾਨੀ ਲਗਾਈ ਸੀ, ਦੇਖੋ ਇਸ ਤਰ੍ਹਾਂ ਬਲ ਪੈ ਗਿਆ। ਜੇ ਕੱਪੜਾ ਘੱਟ ਹੋਵੇ ਫਿਰ ਤੁਸੀਂ ਇਹ ਜਿਹੜਾ ਬਲ ਹੈ ਛੋਟਾ ਵੀ ਪਾ ਸਕਦੇ ਹੋ, ਠੀਕ ਹੈ। ਆਪਣੇ ਕੋਲ ਕੱਪੜਾ ਵਾਧੂ ਸੀ। ਲਓ ਜੀ, ਹੁਣ ਆਪਾਂ ਬਲ ਪਾ ਲਏ ਆ ਤੇ ਹੁਣ ਆਪਾਂ ਜੋੜਾਂਗੇ ਬੈਲਟ, ਠੀਕ ਹੈ। ਬੈਲਟ ਹੁਣ ਦੇਖੋ ਤੁਸੀਂ, ਆਪਾਂ ਹੁਣ ਜਿਹੜੀ ਇਹ ਸਲਵਾਰ ਹੈ, ਬਲ ਹੈਗੇ, ਉਹ ਸਿੱਧਾ ਪਾਸਾ ਹੈਗਾ ਆਪਣਾ, ਤੇ ਜਿਹੜਾ ਇਹ ਆਪਣਾ ਫਰੰਟ ਵਾਲਾ ਇਹ ਹੈਗਾ ਫਰੰਟ, ਜਿੱਥੋਂ ਚਿੜੀ ਆਪਾਂ ਬਣਾਈ ਹੋਈ ਹੈ, ਇਹ ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਰੱਖ ਲੈਣਾ। ਇਹ ਆਪਣਾ ਪੁੱਠਾ ਪਾਸਾ ਹੈ, ਸਲਵਾਰ ਦਾ ਸਿੱਧਾ ਪਾਸਾ। ਇਹਨੂੰ ਆਪਾਂ ਸੀਨ ਦੇ ਨਾਲ ਸੀਨ ਮਿਲਾ ਦੇਣੀ ਹੈ, ਠੀਕ ਹੈ। ਮਿਲਾ ਕੇ ਤੇ ਜਿਹੜੀ ਇਹਦੀ ਬੈਕ ਸਾਈਡ ਹੈ ਉਹਦੀ ਵੀ ਜਿਹੜੀ ਆਹ ਵਾਲੀ ਆਪਣੀ ਸੀਨ ਹੈ ਇਹਦੇ ਨਾਲ ਮਿਲਾ ਦੇਣਾ, ਠੀਕ ਹੈ। ਮਿਲਾ ਕੇ ਇਸ ਤਰ੍ਹਾਂ ਆਪਾਂ ਸਿੱਧਾ ਕਰ ਲੈਣਾ ਤੇ ਹੁਣ ਆਪਾਂ ਇਹਦੇ ਤੇ ਸੀਨ ਲਗਾ ਲਾਂਗੇ। ਅੱਧਾ ਅੱਧਾ ਇੰਚ ਹੈ ਜਿਹੜਾ ਆਪਾਂ ਕੱਪੜਾ ਛੱਡ ਕੇ ਇਹਦੀ ਇੱਥੋਂ ਸੀਨ ਲਗਾਵਾਂਗੇ, ਠੀਕ ਹੈ। ਦੇਖੋ ਤੁਸੀਂ ਇਹਨੂੰ ਇਧਰੋਂ ਸੈਂਟਰ ਦੇ ਨਾਲ ਮਿਲਾ ਲੈਣਾ, ਇਹ ਸੈਂਟਰ ਆਪਣਾ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਸੈਂਟਰ ਮਿਲਾਉਂਦੇ ਹੋਏ ਇੱਥੇ ਸੀਨ ਲਗਾ ਲਾਂਗੇ।
ਲਓ ਜੀ, ਆਪਣੀ ਹੁਣ ਇਹ ਬਲ ਅਟੈਚ ਹੋ ਗਏ, ਠੀਕ ਹੈ, ਬੈਲਟ ਦੇ ਨਾਲ। ਤੇ ਇਹਦੇ ਉੱਪਰ ਵੀ ਆਪਾਂ ਇੱਕ ਹੋਰ ਸੀਨ ਲਗਾਵਾਂਗੇ, ਇਹਨੂੰ ਦਾਬ ਵਾਲੀ ਸੀਨ ਬੋਲਦੇ ਆ, ਠੀਕ ਹੈ। ਇੱਥੇ ਆਪਾਂ ਇੱਕ ਬੈਲਟ ਤੇ ਬਲਾਂ ਦੇ ਜਿਹੜੀ ਵਿਚਕਾਰਲੀ ਸੀਨ ਹੈ ਉਹਦੇ ਉੱਪਰ ਦਾਬ ਪਾ ਦਾਂਗੇ। ਲਓ ਜੀ, ਹੁਣ ਆਪਣੀ ਇਹ ਸਲਵਾਰ ਹੈ ਜਿਹੜੀ ਬਣ ਗਈ ਹੈ, ਠੀਕ ਹੈ, ਦੇਖੋ। ਤੇ ਹੁਣ ਆਪਾਂ ਇਹਦੀ ਰਹਿ ਗਈਆਂ ਮੂਰੀਆਂ ਬਣਾਉਣ ਵਾਲੀਆਂ। ਇਹ ਦੇਖੋ, ਆਪਾਂ ਹੁਣ ਇਹ ਲੀਰ ਲੈ ਲਈ ਹੈ, ਠੀਕ ਹੈ। ਬੁਕਰਮ ਜਿੰਨੀ ਆਪਣੀ ਬੁਕਰਮ ਲੈਣੀ ਹੈ ਉਨੀ ਲੀਰ ਲੈਣਾ ਹੈ ਤੇ ਇਹਨੂੰ ਇਸ ਤਰ੍ਹਾਂ ਆਪਾਂ ਕੱਪੜੇ ਦੇ ਉੱਪਰ ਰੱਖ ਕੇ ਅਟੈਚ ਕਰ ਲੈਣਾ। ਇਸ ਤਰ੍ਹਾਂ ਆਪਾਂ ਸਾਰੀ ਕਵਰ ਕਰ ਲੈਣੀ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਅਟੈਚ ਕਰ ਲਈ ਬੁਕਰਮ ਕੱਪੜੇ ਦੇ ਉੱਪਰ, ਹੁਣ ਅਟੈਚ ਕਰ ਲਈ ਤੇ ਇਹਨੂੰ ਆਪਾਂ ਹਾਫ ਕਰ ਲੈਣਾ ਹੈਗਾ ਇਸ ਤਰ੍ਹਾਂ। ਦੋਨਾਂ ਮੂਰੀਆਂ ਦਾ ਆਪਾਂ ਹਾਫ ਕਰ ਲੈਣਾ, ਠੀਕ ਹੈ। ਮੈਂ ਤੁਹਾਨੂੰ ਇੱਕ ਮੂਰੀ ਹੈ ਜਿਹੜੀ ਜੜ ਕੇ ਦਿਖਾ ਦਿੰਨੀ ਹੈ, ਠੀਕ ਹੈ, ਬਾਕੀ ਆਪਾਂ ਉਸੇ ਤਰ੍ਹਾਂ ਹੀ ਜੜਾਂਗੇ ਫਿਰ। ਦੇਖੋ, ਹੁਣ ਆਪਾਂ ਇਹ ਜਿਹੜੀ ਬੁਕਰਮ ਹੈਗੀ ਇਸ ਤਰ੍ਹਾਂ ਰੱਖ ਲੈਣੀ ਹੈ, ਠੀਕ ਹੈ। ਤੇ ਜਿਹੜਾ ਇਹ ਵਾਲਾ ਹੈਗਾ ਸਿੱਧਾ ਪਾਸਾ ਹੈਗਾ, ਤੇ ਜਿਹੜੀ ਇੱਕ ਮੇਨ ਗੱਲ ਹੈ, ਜਿਹੜੀ ਆਹ ਵਾਲੀ ਆਪਣੀ ਸੀਣ ਹੁੰਦੀ ਹੈ, ਦੇਖੋ ਜੋੜ ਹੁੰਦਾ, ਇਹਨੂੰ ਆਪਾਂ ਬਾਹਰਲੇ ਪਾਸੇ ਕੱਢਣਾ ਹੁੰਦਾ, ਅੰਦਰਲੇ ਪਾਸੇ ਨਹੀਂ ਰੱਖਣਾ ਹੁੰਦਾ, ਠੀਕ ਹੈ। ਇਹਨੂੰ ਹੁਣ ਆਪਾਂ ਥੋੜਾ ਥੋੜਾ ਬਸ ਪੈਰ ਪੈਰ ਤੋਂ ਘੱਟ ਆਪਾਂ ਜਿਹੜਾ ਇੱਥੋਂ ਦੇਖੋ ਇਸ ਤਰ੍ਹਾਂ ਮੋੜ ਲੈਣਾ, ਇਸ ਤਰ੍ਹਾਂ ਇਹਦੇ ਉੱਪਰ ਆਪਾਂ ਰੱਖ ਲਾਂਗੇ ਥੋੜਾ ਥੋੜਾ ਮੋੜ ਕੇ। ਹੁਣ ਆਪਾਂ ਇੱਕ ਇਹਦੇ ਉੱਪਰ ਸੀਨ ਲਗਾਵਾਂਗੇ।
ਤੁਸੀਂ ਇੱਥੇ ਟੱਚ ਕਰਕੇ ਦੇਖ ਲੈਣਾ ਵੀ ਆਪਣੀ ਬੁਕਰਮ ਹੈ ਜਿਹੜੀ ਉਹ ਕਿੱਥੇ ਜੇ ਹੈਗੀ, ਠੀਕ ਹੈ। ਕਈ ਵਾਰੀ ਬੁਕਰਮ ਤੋਂ ਥੱਲੇ ਉਤਰ ਜਾਂਦੀ ਹੈ ਸੀਨ, ਤੇ ਇਹ ਤੁਸੀਂ ਦੇਖਣਾ। ਜੇ ਤੁਹਾਨੂੰ ਹੁਣ ਦੇਖੋ ਮੈਨੂੰ ਥੋੜ੍ਹਾ ਥੋੜ੍ਹਾ ਦਿਸ ਰਿਹਾ ਇਹ ਕੱਪੜੇ ਦੇ ਵਿੱਚੋਂ, ਤੇ ਜੇ ਨਾ ਦਿਸਦਾ ਹੋਵੇ ਤਾਂ ਤੁਸੀਂ ਇੱਥੋਂ ਪੁੱਠਾ ਕਰਕੇ ਵੀ ਇੱਥੇ ਸੀਨ ਲਗਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ। ਤੇ ਹੁਣ ਦੇਖੋ ਆਪਣੇ ਉੱਪਰ ਵੀ ਲੱਗ ਗਈ ਸੀਨ, ਨੀਚੇ ਵੀ ਲੱਗ ਗਈ। ਤੇ ਹੁਣ ਆਪਾਂ ਪੈਰ ਪੈਰ ਦੀ ਸੀਨ ਹੈ ਜਿਹੜੀ ਉੱਪਰ ਥੱਲੇ ਇੱਕ ਹੋਰ ਲਗਾ। ਤੇ ਹੁਣ ਆਪਾਂ ਸਾਰਿਆਂ ਦੇ ਵਿੱਚ ਸਕਰੋਲਾਂ ਭਰ ਦਾਂਗੇ। ਜੇ ਪਲੇਨ ਤੁਹਾਡੇ ਕੋਲੇ ਸੂਟ ਹੈਗਾ ਤਾਂ ਤੁਸੀਂ ਉਹਦੇ ਤੇ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ। ਇਹ ਪ੍ਰਿੰਟਡ ਸੂਟ ਹੈ, ਇਹਦੇ ਤੇ ਇੰਨਾ ਡਿਜ਼ਾਈਨ ਹੈ ਜਿਹੜਾ ਤੁਸੀਂ ਐਡਾ ਕੋਈ ਲੋੜ ਨਹੀਂ ਹੁੰਦੀ ਡਿਜ਼ਾਈਨ ਬਣਾਉਣ ਦੀ, ਠੀਕ ਹੈ। ਤੁਸੀਂ ਕੋਈ ਪਲੇਨ ਕਾ ਸੂਟ ਤੇ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਦੇਖੋ ਜੀ, ਹੁਣ ਆਪਾਂ ਇਹ ਮੂਹਰੀਆਂ ਦੋਨੇ ਬਣਾ ਲਈਆਂ ਨੇ, ਠੀਕ ਹੈ। ਤੇ ਹੁਣ ਆਪਾਂ ਇਹਦੀ ਜਿਹੜੀ ਸੈਂਟਰ ਵਾਲੀ ਸੀਨ ਹੁੰਦੀ ਹੈ ਲਾਸਟ, ਉਹ ਮਾਰਾਂਗੇ, ਠੀਕ ਹੈ। ਜਿੰਨਾ ਆਪਾਂ ਪੌਂਚਾ ਰੱਖਣਾ ਹੈ ਓਨਾ ਰੱਖ ਕੇ ਬਾਕੀ ਆਪਾਂ ਜੇ ਐਕਸਟਰਾ ਹੋਇਆ ਤਾਂ ਆਪਾਂ ਕਟਿੰਗ ਕਰ ਦਾਂਗੇ। ਇੱਕ ਇੰਚ ਤੁਸੀਂ ਜਿਹੜਾ ਪਿੱਛੇ ਰੱਖ ਸਕਦੇ ਹੋਗੇ। ਦੇਖੋ ਹੁਣ ਆਪਾਂ ਸਾਢੇ ਛੇ ਇੱਥੋਂ ਮੂਹਰੀ ਤਿਆਰ ਰੱਖਣੀ ਹੈ ਤੇ ਸਾਢੇ ਸੱਤ ਇੱਧਰੋਂ ਲੈਣਾ, ਇੱਥੋਂ ਸਾਢੇ ਛੇ, ਇੱਥੋਂ ਸਾਢੇ ਸੱਤ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੈਗਾ ਤੇ ਇੱਥੇ ਆਪਾਂ ਹੁਣ ਸੀਨ ਲਗਾ ਦਾਂਗੇ। ਤੇ ਇੱਕ ਗੱਲ ਦਾ ਜ਼ਰੂਰ ਧਿਆਨ ਦੇਣਾ, ਦੇਖੋ ਜਿਹੜੀ ਇਹ ਵਾਲੀਆਂ ਸੀਨਾਂ ਹੁੰਦੀਆਂ, ਜਦੋਂ ਆਪਾਂ ਆਹ ਵਾਲਾ ਕੁੰਦਾ ਹੁੰਦਾ, ਇੱਧਰ ਪੌਂਚਾ ਹੁੰਦਾ, ਇਹ ਜਿਹੜੀਆਂ ਆਪਣੀਆਂ ਸੀਨਾਂ ਹੁੰਦੀਆਂ ਇਹ ਮਿਲਣੀਆਂ ਚਾਹੀਦੀਆਂ, ਆਸੇ-ਪਾਸੇ ਨਹੀਂ ਜਾਣੀਆਂ ਚਾਹੀਦੀਆਂ, ਠੀਕ ਹੈ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਫਿਰ ਆਪਾਂ ਇਹਦੇ ਤੇ ਸਿਲਾਈ ਲਗਾਉਣੀ ਹੈ।
ਦੇਖੋ, ਜਿਹੜਾ ਹੁਣ ਆਪਣੇ ਕੋਲੇ ਇਹ ਐਕਸਟਰਾ ਕੱਪੜਾ ਹੈ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ, ਇੱਥੋਂ ਥੋੜ੍ਹਾ ਥੋੜ੍ਹਾ ਕੱਪੜਾ ਰੱਖ ਕੇ ਅੱਧਾ ਅੱਧਾ ਇੰਚ ਆਪਾਂ ਬਾਕੀ ਦੀ ਸਿਲਾਈ ਕਟਾਈ ਕਰ ਦਾਂਗੇ। ਲਓ ਜੀ, ਆਪਣੀ ਹੁਣ ਸਲਵਾਰ ਬਣ ਕੇ ਰੈਡੀ ਹੈ। ਹਾਂਜੀ, ਇਹ ਹੋ ਗਈ ਆਪਣੀ ਸਲਵਾਰ ਰੈਡੀ। ਠੀਕ ਹੈ, ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਤੁਹਾਨੂੰ ਵੀਡੀਓ ਸਮਝ ਆਉਂਦੀ ਹੈ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਮਝ ਆਈ ਹੈ। ਜੇ ਨਹੀਂ ਆਈ ਤਾਂ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਮਝ ਨਹੀਂ ਆਈ, ਆਪਾਂ ਕਿਸੇ ਹੋਰ ਤਰੀਕੇ ਨਾਲ ਤੁਹਾਨੂੰ ਸਮਝਾ ਦਿਆ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।